ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਕਈ ਵੀਰ ਭਰਾ ਪੁੱਛਦੇ ਆ ਵੀ ਛੋਟੀਆਂ ਵੱਛੀਆਂ ਨੂੰ ਕੀ ਪਾਇਆ ਜਾਵੇ, ਤੇ ਜਦੋਂ ਵੀ ਸਾਡੀ ਕੋਈ ਗਾਂ ਸੂੰਦੀ ਆ, ਗਾਂ ਜਾਂ ਮੱਝ ਕੋਈ ਵੀ ਸੂੰਦੀ ਆ, ਛੋਟੇ ਬੱਚੇ ਨੂੰ ਪਹਿਲਾਂ ਤਾਂ ਤੁਹਾਨੂੰ ਪਤਾ ਹੀ ਆ ਵੀ ਇੱਕ ਘੰਟੇ ਦੇ ਵਿੱਚ ਵਿੱਚ ਉਹਨਾਂ ਨੂੰ ਜਿਹੜਾ ਬੋਲਾ ਹੁੰਦਾ ਵਾ, ਉਹ ਇਹਨਾਂ ਨੂੰ ਇੱਕ ਘੰਟੇ ਦੇ ਵਿੱਚੇ ਵਿੱਚ ਪਿਲਾਉਣਾ ਚਾਹੀਦਾ ਵਾ। ਫਿਰ ਇਹਨਾਂ ਨੂੰ ਤਿੰਨ ਮਹੀਨੇ ਤੱਕ ਅਸੀਂ ਡੇਲੀ ਕੰਟੀਨਿਊ ਦੁੱਧ ਤੇ ਰੱਖਣਾ ਵਾ, ਇਹਨਾਂ ਨੂੰ ਪੱਠੇ ਨਹੀਂ ਪਾਉਣੇ ਹੈਗੇ ਆਪਾਂ। ਕਈ ਵੀਰ ਕੀ ਕਰਦੇ ਆ ਭਈ ਡੈਰੀ ਪਾਉਣ ਦੇ ਦੁੱਧ ਡੈਰੀ ਪਾਉਣ ਦੇ ਚੱਕਰ ਦੇ ਵਿੱਚ ਛੇਤੀ ਇਹਨਾਂ ਨੂੰ ਦੁੱਧ ਤੋਂ ਉਠਾ ਲੈਂਦੇ ਆ, ਜਾਂ ਫਿਰ ਮੂਹਰੇ ਇਹਨਾਂ ਦੇ ਪੱਠੇ ਰੱਖ ਛੱਡਣੇ, ਤੇ ਜਿਹੜੀ ਆਪਣੀ ਛੋਟੀ ਵੀ ਕੋਈ ਵੀ ਕੱਟੂ ਵੱਛੀ ਉਹ ਛੇਤੀ ਪੱਠੇ ਖਾਣੇ ਸ਼ੁਰੂ ਕਰ ਦਿੰਦਾ ਵਾ, ਜਿਹਦੇ ਨਾਲ ਕਿ ਇਹਨਾਂ ਦਾ ਜਿਹੜਾ ਆਹ ਢਿੱਡ ਵਾ ਉਹ ਢਿੱਡ ਥੱਲਿਓਂ ਵਧ ਜਾਂਦਾ ਵਾ, ਉਹਦੇ ਨਾਲ ਉਹਦੇ ਵੱਛੀ ਦੀ ਗਰੋਥ ਨਹੀਂ ਹੁੰਦੀ, ਕਾਫ ਦੀ ਗਰੋਥ ਘੱਟ ਹੁੰਦੀ ਹੈ। ਇਸ ਕਰਕੇ ਤਿੰਨ ਮਹੀਨੇ ਤੱਕ ਇਹਨਾਂ ਨੂੰ ਪੱਠੇ ਨਹੀਂ ਪਾਉਣੇ। ਜਦੋਂ ਪੱਠੇ ਸ਼ੁਰੂ ਕਰਨੇ ਆ ਤਿੰਨ ਮਹੀਨੇ ਤੋਂ ਬਾਅਦ, ਤਾਂ ਹਲਕੀ ਜਿਹੀ ਸੁੱਕੀ ਤੂੜੀ ਤੋਂ ਸ਼ੁਰੂ ਕਰਨੇ ਆ, ਤੇ ਹਲਕੀ ਜਿਹੀ ਸੁੱਕੀ ਤੂੜੀ ਤੋਂ ਸ਼ੁਰੂ ਕਰਨੇ ਆ। ਤੇ ਇਹਨਾਂ ਦੇ ਮੂਹਰੇ ਜਦੋਂ ਇਹ ਵੱਛੀਆਂ ਦਸ ਦਿਨ ਦੀਆਂ ਹੋ ਜਾਣ, ਤੇ ਇਹਨਾਂ ਦੇ ਮੂਹਰੇ ਹਰ ਵੇਲੇ ਤੁਸੀਂ ਪਾਣੀ ਤੇ ਡੋਂਗੇ ਦੇ ਵਿੱਚ ਕਾਫ ਸਟਾਰਟਰ ਫੀਡ ਹੁੰਦੀ ਆ, ਕਾਫ ਸਟਾਰਟਰ ਫੀਡ ਇੱਦਾਂ ਮੂਹਰੇ ਰੱਖ ਛੱਡਣੀ ਆ, ਜਿੰਨੀ ਇਹ ਚਾਹੁੰਦੇ ਉਨੀ ਇਹ ਖਾ ਸਕਦੀ ਆ। ਕਾਫ ਸਟਾਰਟਰ ਫੀਡ ਕਿਸੇ ਵਧੀਆ ਕੰਪਨੀ ਦੀ ਲੈਣੀ ਆ। ਮੈਂ ਇੱਥੇ ਕਿਸੇ ਕੰਪਨੀ ਦਾ ਨਾਂ ਤਾਂ ਨਹੀਂ ਲਊਂਗਾ, ਕਿਸੇ ਵੀ ਕੰਪਨੀ ਨੂੰ ਪ੍ਰਮੋਟ ਨਹੀਂ ਕਰਦਾ, ਪਰ ਤੁਸੀਂ ਕਿਸੇ ਵੀ ਵਧੀਆ ਕੰਪਨੀ ਦੀ ਫੀਡ ਲੈਣੀ ਆ ਕਾਫ ਸਟਾਰਟਰ। ਕਿਸ ਕਿਸੇ ਵੀ ਵਧੀਆ ਕੰਪਨੀ ਦੀ ਤੁਸੀਂ ਕਾਫ ਸਟਾਰਟਰ ਫੀਡ ਲੈਣੀ ਆ, ਉਹਨੂੰ ਤੁਸੀਂ ਤਿੰਨ ਮਹੀਨੇ ਤੱਕ ਲਗਾਤਾਰ ਪਾਉਣੀ ਆ। ਤੇ ਉਸ ਤੋਂ ਬਾਅਦ ਤੁਸੀਂ ਥੋੜ੍ਹੀ ਥੋੜ੍ਹੀ ਸੁੱਕੀ ਤੂੜੀ, ਹੌਲੀ ਹੌਲੀ ਪੱਠੇ ਸ਼ੁਰੂ ਕਰ ਸਕਦੇ ਆ, ਹੌਲੀ ਹੌਲੀ ਬਰਸੀਨ ਜਾਂ ਜੋ ਵੀ ਤੁਹਾਡੇ ਕੋਲ ਪੱਠੇ ਹੈਗੇ ਆ ਉਹ ਸ਼ੁਰੂ ਕਰ ਸਕਦੇ ਆ। ਫਿਰ ਚਾਰ ਮਹੀਨੇ ਤੋਂ ਬਾਅਦ ਇਹਨਾਂ ਨੂੰ ਹੀਫਰ ਫੀਡ ਆਉਂਦੀ ਆ, ਹੀਫਰ ਡਰਾਈ ਫੀਡ, ਤੁਸੀਂ ਉਹ ਸ਼ੁਰੂ ਕਰ ਦੇਣੀ ਆ। ਤੇ ਹੀਫਰ ਡਰਾਈ ਫੀਡ ਜਿਹੜੀ ਹੈਗੀ ਆ ਸੂਣ ਤੋਂ ਦੋ ਮਹੀਨੇ ਪਹਿਲਾਂ ਤੱਕ ਪੈਣੀ ਆ। ਚਾਰ ਮਹੀਨੇ ਤੋਂ ਲੈ ਕੇ ਸੂਣ ਤੋਂ ਦੋ ਮਹੀਨੇ ਪਹਿਲਾਂ ਤੱਕ ਹੀਫਰ ਡਰਾਈ ਫੀਡ ਹੀ ਪੈਣ ਪੈਣੀ ਆ। ਤੇ ਨੌਵੇਂ ਮਹੀਨੇ 'ਚ ਜਾ ਕੇ ਆਪਣੀ ਟ੍ਰਾਂਜੈਕਸ਼ਨ ਫੀਡ ਪੈਂਦੀ। ਜਦੋਂ ਏ ਆਈ ਹੋ ਜਾਂਦੀ ਨਾ, ਏ ਆਈ ਤੋਂ ਬਾਅਦ ਏ ਆਈ ਹੋਣ ਤੋਂ ਬਾਅਦ ਨੌਵੇਂ ਮਹੀਨੇ ਦੇ ਵਿੱਚ ਟ੍ਰਾਂਜੈਕਸ਼ਨ ਫੀਡ ਪੈਣੀ ਹੈ। ਜਿਹੜੀ ਆਪਣੀ ਹੀਫਰ ਡਰਾਈ ਫੀਡ ਹੈ, ਸੱਤਵੇਂ ਮਹੀਨੇ ਤੱਕ ਇਹੀ ਪੈਣੀ ਹੈ ਲਗਾਤਾਰ। ਤੋ ਇਹਦੇ ਨਾਲ ਜਿਹੜੀ ਤੁਸੀਂ ਆਪਣੀਆਂ ਵੱਛੀਆਂ ਦੀ ਤੁਸੀਂ ਗਰੋਥ ਦੇਖਿਓ ਬਹੁਤ ਜਲਦੀ ਹੋਊਗੀ। ਇੱਕ ਸਾਲ ਜਾਂ ਚੌਦਾਂ ਮਹੀਨੇ ਦੇ ਵਿੱਚ ਵਿੱਚ ਤੁਹਾਡੀ ਵੱਛੀ ਟੀਕੇ 'ਤੇ ਆ ਜਾਂਦੀ ਹੈ, ਉਹਦੀ ਏ ਆਈ ਹੋ ਜਾਂਦੀ ਚੌਦਾਂ ਮਹੀਨੇ ਬਾਅਦ ਜਾਂ ਇੱਕ ਸਾਲ ਬਾਅਦ ਹੀ ਹੋ ਜਾਂਦੀ ਹੈ। ਆਹ ਹੁਣ ਸਾਡੀ ਵੱਛੀ ਆ, ਇਹ ਤਕਰੀਬਨ ਦੋ ਕੁ ਮਹੀਨੇ ਦੀ ਹੋਈ ਹੈ। ਜਦੋਂ ਸੀਗੀ ਉਦੋਂ ਤਾਂ ਬਹੁਤ ਛੋਟੀ ਸੀਗੀ, ਪਰ ਇਹਨੂੰ ਹਾਲੇ ਤੱਕ ਅਸੀਂ ਪੱਠੇ ਨਹੀਂ ਪਾਏ, ਸਿਰਫ ਦੁੱਧ ਪਿਲਾਈ ਦਾ ਵਾ, ਦੋ ਲੀਟਰ ਸਵੇਰੇ, ਦੋ ਲੀਟਰ ਸ਼ਾਮ। ਪੰਦਰਾਂ ਦਿਨਾਂ ਬਾਅਦ ਇਹਨਾਂ ਨੂੰ ਜਿਹੜੀ ਪੇਟ ਦੀ ਕੀੜੀਆਂ ਦੀ ਹੁੰਦੀ ਦਵਾਈ ਉਹ ਦੇਣੀ ਆ, ਤੇ ਐਲਬੋਮਾਰ ਤੁਸੀਂ ਦਵਾਈ ਦੇ ਸਕਦੇ ਆ।
ਅਤੇ ਐਲਬੋਮਾਰ ਲੈ ਲਓ, ਜਾਣੀ ਕਿ ਅਲਬੈਂਡਾਜੋਲ ਕੋਈ ਵੀ ਆ, ਉਹ ਤੁਸੀਂ ਦਵਾਈ ਦੇ ਸਕਦੇ ਆ ਡਾਕਟਰ ਦੀ ਸਲਾਹ ਨਾਲ ਕਿੰਨੀ ਦੇਣੀ ਹੈ। ਅਤੇ ਬਾਕੀ ਇਸ ਤਰੀਕੇ ਦੇ ਨਾਲ ਜਿਹੜੀਆਂ ਤੁਸੀਂ ਵੱਛੀਆਂ ਪਾਲੋਗੇ ਵਧੀਆ ਹੋਣਗੀਆਂ। ਆਪਾਂ ਦੁੱਧ ਦਾ ਲਾਲਚ ਨਾ ਕਰੀਏ ਵੀ ਛੇਤੀ ਤੋਂ ਛੇਤੀ ਇਹਨਾਂ ਨੂੰ ਦੁੱਧ ਠਾਇਆ ਜਾਵੇ, ਮੁੜ ਕੇ ਪੱਠਿਆਂ 'ਤੇ ਲਿਆਂਦੀ ਜਾਣ, ਉਹਨਾਂ ਇਹ ਲੇਟ ਤਿਆਰ ਹੋ ਗਈਆਂ ਵੱਛੀਆਂ ਸਾਡੀਆਂ। ਜੇ ਅਸੀਂ ਚਾਹੁੰਦੇ ਹਾਂ ਕਿ ਸਾਡੀਆਂ ਵੱਛੀਆਂ ਛੇਤੀ ਤਿਆਰ ਹੋਣ ਤਾਂ ਇਹਨਾਂ ਨੂੰ ਸ਼ੁਰੂ ਤੋਂ ਲੈ ਕੇ ਪਹਿਲਾਂ ਦੁੱਧ ਤਿੰਨ ਮਹੀਨੇ ਤੱਕ ਅਤੇ ਨਾਲ ਹੀ ਕਾਫ ਸਟਾਰਟਰ ਫੀਡ ਲਗਾਤਾਰ ਪਾਉਣੀ ਆ। ਜਿਹੜੇ ਪੱਠੇ ਆ ਉਹ ਅਸੀਂ ਤਿੰਨ ਮਹੀਨੇ ਤੋਂ ਬਾਅਦ ਇਹਨੂੰ ਹੌਲੀ ਹੌਲੀ ਸਟਾਰਟ ਕਰਨੇ ਆ। ਤੋ ਇੰਨੀ ਕੁ ਜਾਣਕਾਰੀ, ਧੰਨਵਾਦ ਸਾਰੇ ਵੀਰਾਂ ਦਾ, ਸਤਿ ਸ਼੍ਰੀ ਅਕਾਲ ਜੀ।